ਗੁਰਦੁਆਰਾ ਸੱਚਾ ਸੌਦਾ ਚੂਹੜਕਾਣਾ ਫਰੂਕਾਬਾਦ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣੇ ਸੇ। ਸੰਗਤਾਂ ਨੂੰ ਜੀਓ ਆਇਆਂ ਆਖਦਿਆਂ ਹੋਇਆਂ ਇੱਥੋਂ ਦੀਆਂ ਸੰਗਤਾਂ ਨੇ welcome, ਸਾਰੀ ਸੰਗਤ ਦਾ ਧੰਨਵਾਦ ਕੀਤਾ ਹੈ।
54 ਸਾਲਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ। ਤੇ ਸਾਨੂੰ ਵੀ ਇਸ ਵਾਰ ਮੌਕਾ ਮਿਲਿਆ ਹੈ ਗੁਰੂ ਪਾਤਸ਼ਾਹ ਜੀ ਦੀ ਪਾਵਨ ਪੁਰਬਾਂ ਦੇ ਵਿੱਚ ਸ਼ਮੂਲੀਅਤ ਕਰਨ ਦਾ। ਸੇਵਾ।
ਇਹ ਦਮਦਮਾ ਸਾਹਿਬ ਤੋਂ ਗੁਰੂ ਦੇ ਪੰਜ ਪਿਆਰੇ ਸਿੰਘ ਸਾਹਿਬ ਇੱਥੇ ਹਾਜ਼ਰੀ ਭਰਨ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਪਹੁੰਚੇ ਨੇ। ਉਹਨਾਂ ਨੇ ਵੀ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਹਾਜ਼ਰੀਆਂ ਭਰੀਆਂ। ਸਾਰੀਆਂ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਹੁਣ ਵਾਪਸੀ ਬੱਸਾਂ ਦੇ ਵਿੱਚ ਬੈਠਣ ਦੀ ਤਿਆਰੀ ਵਿੱਚ ਚੱਲ ਰਹੀਆਂ ਨੇ। ਹੁਣ ਥੋੜ੍ਹੇ ਸਮੇਂ ਤੱਕ ਇੱਥੋਂ ਬੱਸਾਂ ਤੁਰਨਗੀਆਂ, ਫਿਰ ਅਗਲਾ ਪੜਾਅ ਜਿਹੜਾ ਹੈ ਉਹ ਜਿਸ ਜਗ੍ਹਾ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਪੰਜੇ ਦੇ ਨਾਲ ਪਹਾੜ ਨੂੰ ਰੋਕਿਆ ਸੀ, ਉਸ ਜਗ੍ਹਾ ਤੇ ਰਾਤ ਨੂੰ ਜਾ ਕੇ ਠਹਿਰਨਾ ਹੈ। ਇਹ ਸਾਰਾ ਪ੍ਰਸ਼ਾਸਨ ਸੰਗਤ ਦੀ ਹਿਫਾਜ਼ਤ ਦੇ ਵਿੱਚ ਲੱਗਾ ਹੋਇਆ ਹੈ। ਬਹੁਤ ਵਧੀਆ ਇਹਨਾਂ ਨੇ ਡੀਲ ਕੀਤਾ ਸਾਰੀ ਸੰਗਤ ਨੂੰ। ਕਿਸੇ ਨੂੰ ਕੋਈ ਵੀ ਤਕਲੀਫ ਹੁੰਦੀ ਆ, ਉਹਨੂੰ ਉਸੇ ਵੇਲੇ ਉਹ ਉਹਦੀ ਰਿਸਪੈਕਟ ਕਰਦੇ ਨੇ, ਉਹਦੇ ਹਾਜ਼ਰ ਹੁੰਦੇ ਨੇ, ਦੁੱਖ ਸੁੱਖ ਪੁੱਛਦੇ ਨੇ ਕੀ ਗੱਲਬਾਤ ਹੈ। ਇਹ ਸਾਰਾ ਪ੍ਰਸ਼ਾਸਨ ਜਿੰਨਾ ਵੀ ਹੈ, ਸਾਰਾ ਸੰਗਤ ਦੀ ਸੇਵਾ ਵਾਸਤੇ ਇਸ ਦੀ ਸਰਕਾਰ ਨੇ ਲਾਇਆ ਹੈ। ਨਾਲ ਨਾਲ ਵੇਖੋ ਕੋਠਿਆਂ ਦੇ ਉੱਪਰ ਵੀ ਸਾਰੀ ਜਗ੍ਹਾ ਤੇ ਪ੍ਰਸ਼ਾਸਨ ਵੱਲੋਂ ਜਵਾਨ ਤਾਇਨਾਤ ਕੀਤੇ ਹਨ। ਆ ਬੱਸਾਂ ਨੇ ਜਿੰਨੀਆਂ ਵੀ ਆ, ਜਿਹੜੀਆਂ ਬੱਸਾਂ ਦੇ ਉੱਪਰ ਚੜ੍ਹ ਕੇ ਸੰਗਤਾਂ ਨੂੰ ਇੱਥੇ ਯਾਤਰਾ ਕਰਵਾਈ ਜਾ ਰਹੀ ਆ। ਪੜਾਅ ਦਰ ਪੜਾਅ ਇਹ ਬੱਸਾਂ ਸਾਰੀਆਂ ਸੰਗਤਾਂ ਨੂੰ ਵਾਹਗਾ ਬਾਰਡਰ ਤੋਂ ਲੈ ਕੇ ਚੱਲੀਆਂ ਸਨ ਤੇ ਇਸੇ ਤਰ੍ਹਾਂ ਹੀ ਇਹਨਾਂ ਯਾਤਰਾ ਕਰਵਾਉਂਦੇ ਹੋਏ ਵਾਹਗਾ ਬਾਰਡਰ ਤੇ ਹੀ ਪਹੁੰਚਾਉਣਾ ਹੈ। ਕਿੱਥੋਂ ਆਏ ਜੀ ਆਪ ਜੀ? ਕਿੱਥੋਂ? ਇੱਥੋਂ ਰਹਿਣ ਵਾਲੇ ਹੋ? ਇੱਥੋਂ ਦੇ ਰਹਿਣ ਵਾਲੇ ਹੋ?
नहीं, नहीं, इधर रहने वाला हम नहीं है।
कहाँ से आए हैं?
हम तो आया पेशावर से।
पेशावर से आए हैं।
हम पेशावर से।
इसे कैसे आए हो?
बस ये आप लोग के लिए आया।